ਫੈਡਰਲ ਇਲੈਕਸ਼ਨ ਸੋਮਵਾਰ 28 ਅਪ੍ਰੈਲ ਨੂੰ ਹੋ ਰਹੀ ਹੈ। ਕੀ ਤੁਸੀਂ ਵੋਟ ਪਾਉਣ ਦੀ ਯੋਜਨਾ ਬਣਾ ਰਹੇ ਹੋ? ਇਹ ਜਾਣਨ ਲਈ ਕਿ ਕਿੱਥੇ ਅਤੇ ਕਦੋਂ ਵੋਟ ਪਾ ਸਕਦੇ ਹੋ, ਆਪਣੇ ਵੋਟਰ ਜਾਣਕਾਰੀ ਕਾਰਡ ਦੀ ਜਾਂਚ ਕਰੋ। ਪੋਲ 12 ਘੰਟੇ ਲਈ ਖੁੱਲ੍ਹੇ ਹਨ। ਇੱਕ ਪ੍ਰਮਾਣਿਤ ਆਈਡੀ ਲਿਆਉਣਾ ਨਾ ਭੁੱਲੋ। ਜੇ ਤੁਸੀਂ ਵੋਟ ਪਾਉਣ ਲਈ ਰਜਿਸਟਰ ਨਹੀਂ ਹੋ, ਤਾਂ ਤੁਸੀਂ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਤੇ ਰਜਿਸਟਰ ਕਰ ਸਕਦੇ ਹੋ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਤ ਜਾਣਕਾਰੀ ਵਾਸਤੇ elections.ca ਤੇ ਜਾਓ ਜਾਂ 1-800-463-6868 ਤੇ ਕਾਲ ਕਰੋ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਮਸ਼ਹੂਰ ਪੰਜਾਬੀ ਅਦਾਕਾਰ Guggu Gill ਨੂੰ ਵੱਡਾ ਸਦਮਾ ਲੱਗਿਆ, ਵੱਡੀ ਭੈਣ ਦਾ ਦੇਹਾਂਤ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਕੈਂਸਰ ਤੋਂ ਪੀੜਤ ਸਨ, ਜਿਸ ਕਰਕੇ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਸਨ ਤੇ ਚੰਡੀਗੜ੍ਹ ਦੇ ਵਿੱਚ ਹੀ ਉਹਨਾਂ ਵੱਲੋਂ ਆਖਰੀ ਸਾਹ ਲਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਆਪਣੀ ਲੜਕੀ ਦੇ ਕੋਲ ਰਹਿ ਰਹੇ ਸੀ ਤੇ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਕਾਫੀ ਸਮੇਂ ਤੋਂ ਪੀੜਿਤ ਸਨ ਇਸ ਬਿਮਾਰੀ ਤੋਂ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਚੰਡੀਗੜ੍ਹ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਹੀ ਆਖਰੀ ਸਾਹ ਲਿੱਤੇ ਗਏ ਨੇ। ਤਾਂ ਹੁਣ ਬਠਿੰਡਾ ਵਿਖੇ ਪੰਜ ਤੱਤਾਂ 'ਚ ਵਿਲੀਨ ਕੀਤਾ ਗਿਆ, ਜਿੱਥੇ ਦੇਖ ਸਕਦੇ ਹੋ ਕਿ ਅਦਾਕਾਰ Guggu Gill ਵੀ ਮੌਕੇ ਤੇ ਮੌਜੂਦ ਨੇ, ਨਮ ਅੱਖਾਂ ਦੇ ਨਾਲ ਆਪਣੀ ਭੈਣ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਏ ਨੇ ਅਤੇ ਅੰਤਿਮ ਸਮੇਂ ਉੱਤੇ ਸਾਰੀਆਂ ਰਸਮਾਂ ਜਿਹੜੇ ਨੇ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਮੌਕੇ ਉੱਤੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ Guggu Gill ਨੇ, ਉੱਥੇ ਹੀ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਵੀ ਮੌਕੇ ਤੇ ਮੌਜੂਦ ਨੇ, ਜਿਹੜੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ Guggu Gill ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਜੇ ਭੈਣ ਭਰਾਵਾਂ ਦੇ ਰਿਸ਼ਤੇ ਦਾ ਗੱਲ ਕੀਤੀ ਜਾਵੇ ਤਾਂ ਭੈਣ ਭਰਾ ਦਾ ਰਿਸ਼ਤਾ ਕਾਫੀ ਜ਼ਿਆਦਾ ਮਜ਼ਬੂਤ ਹੁੰਦਾ ਹੈ, ਭਾਵੇਂ ਭਰਾ ਵੱਡਾ ਹੋ ਗਿਆ ਹੋਵੇ, ਭਾਵੇਂ ਭੈਣ ਵੱਡੀ ਹੋ ਗਈ ਹੋਵੇ, ਪਰ ਉਹ ਯਾਦਾਂ ਜੋ ਬਚਪਨ ਦੀਆਂ ਹੁੰਦੀਆਂ ਨੇ ਉਹ ਕਦੇ ਵੀ ਭੁੱਲੀਆਂ ਨਹੀਂ ਜਾਂਦੀਆਂ ਤੇ ਭੈਣ ਭਰਾ ਦੇ ਰਿਸ਼ਤਾ ਬੇਹੱਦ ਹੀ ਪੱਕਾ ਹੁੰਦਾ ਹੈ। ਤਾਂ ਵੱਡੀ ਭੈਣ ਜਿਨ੍ਹਾਂ ਦੀ ਉਮਰ ਦੱਸੀ ਜਾ ਰਹੀ ਹੈ 75 ਸਾਲ ਦੇ, ਪੁਸ਼ਪਿੰਦਰ ਗਿੱਲ ਦੱਸਿਆ ਜਾ ਰਿਹਾ ਹੈ ਅਤੇ ਉਹਨਾਂ ਦੀ ਵੱਡੀ ਭੈਣ ਦਾ ਜਿਹੜਾ ਦੇਹਾਂਤ ਹੋ ਚੁੱਕਿਆ, ਜਿਸ ਤੋਂ ਬਾਅਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਾਵੁਕ ਹੁੰਦੇ ਹੋਏ Guggu Gill ਨਜ਼ਰ ਆ ਰਹੇ ਨੇ ਅਤੇ ਮੌਕੇ ਉੱਤੇ ਪਰਿਵਾਰਕ ਮੈਂਬਰਾਂ ਦੇ ਨਾਲ ਨਾਲ ਰਿਸ਼ਤੇਦਾਰ ਵੀ ਨੇ, ਜਿਹੜੇ ਕਿ ਅੰਤਿਮ ਯਾਤਰਾ ਮੌਕੇ ਜਿਹੜੇ ਨੇ ਇਸ ਸਮੇਂ ਤੇ ਖੜੇ ਦਿਖਾਈ ਦੇ ਰਹੇ ਨੇ। ਤੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ ਪੁਸ਼ਪਿੰਦਰ ਗਿੱਲ ਤੇ ਮੌਕੇ ਤੇ ਭਰਾ ਵੱਲੋਂ ਸਾਰੀਆਂ ਰਸਮਾਂ ਜਿਹੜੀਆਂ ਨੇ ਉਹ ਨਿਭਾਈ ਗਈਆਂ ਨੇ। ਤਾਂ ਇਸ ਮੌਕੇ ਉੱਤੇ ਹੋਰ ਕੀ ਜਾਣਕਾਰੀ, ਇਸ ਦੁੱਖ ਦੀ ਘੜੀ ਨੂੰ ਬਿਆਨ ਕਰਦਿਆਂ ਹੋਇਆਂ ਹੋਰ ਕੀ ਕੁਝ ਕਿਹਾ ਜਾ ਰਿਹਾ ਹੈ, ਉਹ ਸੁਣਦੇ ਹਾਂ।
ਬਾਈ ਜੀ, ਜਿਹੜੇ ਗਿੱਲ ਸਾਹਿਬ, Guggu Gill, ਉਹਨਾਂ ਦੇ ਸਿਸਟਰ ਦੀ
ਬਾਈ ਜੀ, ਬਹੁਤ ਦੁੱਖ ਨਾਲ ਕਹਿਣਾ ਪੈਂਦਾ, ਕੱਲ੍ਹ ਐਕਚੁਅਲੀ ਉਹਨਾਂ ਦੇ ਸਿਸਟਰ, ਵੱਡੇ ਸਿਸਟਰ Guggu Gill ਦੇ ਡੈਥ ਹੋਈ ਆ। ਚੰਡੀਗੜ੍ਹ ਸੀਗੇ, ਬਿਮਾਰ ਸੀਗੇ, ਫੋਰਟਿਸ ਦੇ ਵਿੱਚ ਦਾਖਲ ਸੀਗੇ ਤੇ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀਗੇ।
ਤੇ ਪਰਮਾਤਮਾ ਉਹਨਾਂ ਦੀ ਸ਼ਾਂਤੀ ਕਰੇ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ 74 ਸਾਲ, 74 75 ਸਾਲ ਉਮਰ ਸੀ।
ਇਹ Guggu Gill ਤੋਂ ਵੱਡੇ ਸੀ?
ਹਾਂਜੀ, ਉਹਨਾਂ ਤੋਂ ਵੱਡੇ ਸੀਗੇ ਜੀ, ਉਹਨਾਂ ਦੇ ਵੱਡੇ ਸਿਸਟਰ ਸੀਗੇ ਤੇ ਹਾਂ, ਬਿਮਾਰ ਚੱਲ ਰਹੇ ਸੀ, ਕਾਫੀ ਟਾਈਮ ਤੋਂ ਬਿਮਾਰ ਚੱਲ ਰਹੇ ਸੀ।
ਅੱਛਾ, ਬਿਮਾਰ ਚੱਲ ਰਹੇ ਸੀ ਵੀ? ਰਹਿੰਦੇ ਕਿੱਥੇ?
ਰਹਿੰਦੇ ਬਠਿੰਡੇ ਹੀ ਆ ਇਹ, ਉਹ ਚੰਡੀਗੜ੍ਹ ਦਾਖਲ ਸੀ। ਇਹਨਾਂ ਦੀ ਬੇਟੀ ਇੱਕ ਚੰਡੀਗੜ੍ਹ ਰਹਿ ਰਹੀ ਹੈ, ਉਹਨਾਂ ਕੋਲ ਹੀ ਸੀਗੇ ਰਹਿੰਦੇ। ਹਾਂਜੀ, ਧੰਨਵਾਦ ਜੀ।